ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ welcome. ਦੇਸ਼ ਵਿਦੇਸ਼ ਦੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਡਾ ਚੈਨਲ YouTube channel ਆ, ਤੁਸੀਂ gopi patti wala search ਮਾਰ ਸਕਦੇ YouTube ਤੇ, ਮੇਰਾ ਗੋਪੀ ਪੱਟੀ ਮੇਰੀ ਫੋਟੋ ਲੱਗੀ ਹੋਈ ਆ। ਤੇ ਦਾਸ ਤੁਹਾਡਾ ਛੋਟਾ ਵੀਰ ਨੌ ਲੱਖੀ ਪੱਟੀ, ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਹੈ। ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਚਰਚਾ ਕੋਈ ਡੇਲੀ ਕੰਟੀਨਿਊ ਕੋਈ ਪੋਸਟ ਪਾਉਂਦੇ ਰਹਿੰਦੇ ਆ। ਅੱਜ ਆਪਣਾ ਮੁੱਦਾ ਆ ਵੀ ਜਿਹੜਾ ਮੱਝਾਂ ਗਾਵਾਂ ਦੀ ਦੇਖਭਾਲ ਕੇਅਰ ਕਿੱਦਾਂ ਕੀਤੀ ਜਾਵੇ। ਪਹਿਲੀ ਗੱਲ ਤੇ ਕਿਉਂਕਿ ਜਿਹੜੇ ਪੇਂਡੂ ਵੀਰ ਉਹਨਾਂ ਨੂੰ ਧੰਨਵਾਦ ਬਣਦਾ, ਕਿਉਂਕਿ ਜਿੰਨਾ ਵੀ ਮੁੱਲ ਵਾਲੇ ਆ ਤੇ ਜਾਂ ਵੇਰਕਾ ਵਾਲਾ ਦੁੱਧ ਸਾਰਾ ਪਿੰਡਾਂ 'ਚ ਆਉਂਦਾ ਵਾ। ਪਹਿਲਾਂ ਤਾਂ ਵਧਾਈ, ਕਿਉਂਕਿ ਪਿੰਡਾਂ ਵਾਲੇ ਡੰਗਰ ਨਾਲ ਡੰਗਰ ਹੋਣਾ ਪੈਂਦਾ ਪਹਿਲੀ ਗੱਲ, ਕਿਉਂਕਿ ਅਸੀਂ ਜ਼ਿਮੀਂਦਾਰ ਬੈਠੇ ਮੁੰਡੇ, ਸਾਨੂੰ ਤਾਂ ਪਤਾ ਵੀ ਇੰਨੀ ਮਿਹਨਤ ਕਰਨੀ ਪੈਂਦੀ ਆ ਨਾ। ਹੁਣ ਮੈਂ ਮਾਸੀਆਂ ਕੋਲ ਜਾਂਦਾ, ਮਾਸੜਾਂ ਕੋਲ ਜਾਂਦਾ, ਚਾਚਿਆਂ ਕੋਲ ਜਾਂਦਾ, ਵੀ ਡੰਗਰ 'ਚ ਡੰਗਰ ਕਿਹੜਾ ਜਿਹੜਾ ਪੇਂਡੂ ਵੀਰ ਆ ਨਾ, ਉਹਦੇ ਲਈ ਮਿੰਟ ਦਾ ਵੇਲ ਨਹੀਂ ਆ। ਮਤਲਬ ਸਵੇਰੇ ਧਾਰਾਂ ਚੋਲੀਆਂ, ਨਵਾ ਲਏ ਡੰਗਰ, ਫਿਰ ਸ਼ਾਮਾਂ ਨੂੰ ਚੋਣੀਆਂ ਹੁੰਦੀਆਂ, ਮੱਝਾਂ ਚੋਣੀਆਂ ਹੁੰਦੀਆਂ, ਵਿੱਚੋਂ ਡੰਗਰ ਨਵਾ ਲਏ, ਪੱਠੇ ਪਾਉਣੇ ਹੁੰਦੇ ਆ, ਨਵਾ ਲਿਆ ਉਹਨਾਂ ਨੂੰ।
ਫਿਰ ਪੱਠੇ ਪਾਉਣੇ ਹੁੰਦੇ, ਪੱਠੇ ਪਾ ਕੇ ਟੋਕੇ ਨਾਲ ਛਿੱਲਣੇ।
ਕਿਉਂਕਿ ਵੇਖੋ ਵੇਖੋ ਤਾਰਾ ਫੀਡ, ਕਾਰਗਿਲ ਫੀਡ, ਟਵਾਣਾ ਫੀਡ ਕਿੰਨੀ ਮਹਿੰਗੀ, ਚੌਦਾਂ ਪੰਦਰਾਂ ਸੌ ਦੀ ਬੋਰੀ ਆਉਂਦੀ ਆ। ਲੋਕੀ ਆਂਦੇ ਨਾ ਸੱਤਰ ਪਝੱਤਰ ਰੁਪਈਏ ਦੁੱਧ ਮਿਲਦਾ ਸਾਨੂੰ ਮੱਝਾਂ ਦਾ, ਜਾਂ ਪੈਂਤੀ ਚਾਲੀ ਰੁਪਈਏ ਗਾਵਾਂ ਦਾ। ਵੀ ਉਹਦੀ ਬੈਕਗਰਾਉਂਡ ਚੈੱਕ ਕਰੋ ਜ਼ਿਮੀਂਦਾਰਾਂ ਦੀ, ਪਤਾ ਮਿਹਨਤ ਕਿੰਨੀ, ਡੰਗਰ ਨਾਲ ਡੰਗਰ ਹੋਣਾ ਪੈਂਦਾ ਵਾ। ਪਤਾ ਕੀ ਹੈ, ਉਹਨਾਂ ਨੂੰ ਵਿਆਹ ਸ਼ਾਦੀ ਕੋਈ ਚੀਜ਼ ਇਹੋ ਜਿਹੀ ਸੁੱਝਦੀ ਨਹੀਂ ਆ, ਵਿਆਹ ਸ਼ਾਦੀ ਇਹੋ ਚੀਜ਼ ਸੋਚਦੀ ਨਹੀਂ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਸਾਨੂੰ ਡੰਗਰ ਚੋਣੇ, ਸਾਡੇ ਕਈ ਰਿਸ਼ਤੇਦਾਰ ਘਰੇ ਆ ਜਾਣਗੇ ਨਾ, ਤੁਹਾਨੂੰ ਆਖਣਗੇ ਯਾਰ ਚਲੋ ਤਿੰਨ ਚਾਰ ਵਜੇ ਡ- ਡੰਗਰਾਂ ਦਾ ਟਾਈਮ ਹੋ ਗਿਆ ਜਾਣਾ। ਤੇ ਉਹ ਅਸੀਂ ਹਾਂ ਅਸੀਂ ਜੇ ਚੱਲ ਜਾਈਏ ਨਾ ਸ਼ਹਿਰੀ ਕਿਸੇ ਤੋਂ ਪਿੰਡਾਂ ਨਾਲ, ਉਹ ਅੱਗ ਅੱਗੋਂ ਸਾਨੂੰ ਮਜ਼ਾਕ ਕਰਨਗੇ, ਤੁਹਾਡੀਆਂ ਕਿਹੜੀਆਂ ਮੱਝਾਂ ਗਾਵਾਂ ਹੈਗੀਆਂ, ਕੋਈ ਨਹੀਂ ਟਾਈਮ ਹਨੇਰੇ ਚੱਲ ਜਿਓ। ਇਹ ਚੱਕਰ ਪਤਾ ਕੀ ਆ, ਪਹਿਲਾਂ ਆਪਾਂ ਮੱਝਾਂ ਦੀ ਗੱਲ ਕਰੀਏ। ਮੱਝਾਂ ਦਾ ਅੱਜ ਕੱਲ੍ਹ ਮੇਰੇ ਹਿਸਾਬ ਨਾਲ ਮੌਜੂਦਾ ਟਾਈਮ ਪ੍ਰੈਜ਼ੈਂਟ ਦੇ ਟਾਈਮ 'ਚ ਸੱਤਰ ਪਝੱਤਰ ਰੁਪਈਏ ਕਿੱਲੋ ਇੱਕ ਕੇ ਜੀ ਦੁੱਧ ਹੋ ਗਿਆ ਵਾ। ਹੋਰ ਦੋ ਤਿੰਨਾਂ ਸਾਲਾਂ ਨੂੰ ਲਾ ਲਓ ਹਿਸਾਬ, ਸੌ ਜਾਂ ਇੱਕ ਸੌ ਵੀਹ ਰੁਪਈਏ ਕਿੱਲੋ ਦੁੱਧ ਹੋ ਜਾਣਾ। ਪਤਾ ਕਿਉਂ? ਚਾਹ ਤੋਂ ਬਿਨਾਂ ਬੰਦਾ ਰਹਿ ਨਹੀਂ ਸਕਦਾ। ਪਾਣੀ ਹੋ ਗਿਆ, ਰੋਟੀ ਛੱਡ ਦਿਓ, ਕਿਉਂਕਿ ਚਾਹ ਭਾਵੇਂ ਕੋਈ ਰਿਸ਼ਤੇਦਾਰ ਆਉਂਦਾ, ਕਰੀਬੀ ਰਿਸ਼ਤੇਦਾਰ ਆਉਂਦਾ ਜਾਂ ਬਾਹਰੋਂ ਆਉਂਦਾ, ਪਹਿਲਾਂ ਆਪਾਂ ਚਾਹ ਹੀ ਉਹਦੇ ਕੀ ਆਂਦੇ ਹੁੰਦੇ ਆ ਵੀ ਚਾਹ ਹੀ ਮੱਥੇ ਮਾਰਨੀ। ਚਾਹ ਤੋਂ ਬਿਨਾਂ ਸਵੇਰੇ ਵੀ ਲਾ ਲਓ ਹਿਸਾਬ ਦੀ ਪੱਤੀ ਲਾ ਲਓ, ਖੰਡ ਲਾ ਲਓ, ਲੂਣ, ਇਹ ਚੀਜ਼ਾਂ ਆਪਣੇ ਘਰੇ ਹੁੰਦੀਆਂ ਹੀ ਹੁੰਦੀਆਂ। ਚਾਹ ਤੋਂ ਬਿਨਾਂ ਬੰਦਾ ਨਹੀਂ ਰਹਿ ਸਕਦਾ। ਕਿਉਂਕਿ ਵੇਖੋ ਹੁਣ ਜਿਹੜਾ ਮਜ਼ਦੂਰ ਆ ਜਾਂ ਕੋਈ ਕੋਠੀ ਪਾਉਂਦਾ, ਮਿਸਤਰੀ ਜਾਂ ਲੇਬਰ ਆ, ਕਿਉਂਕਿ ਚਾਹ ਬੰਦਾ ਤਾਂ ਪੀਂਦਾ ਜਿਹੜੀ ਪੰਜ ਦਸ ਮਿੰਟ ਰੈਸਟ ਹੋ ਜਾਂਦੀ ਵਿੱਚੋਂ। ਉੱਦਾਂ ਦਾ ਉਹਨਾਂ ਕਹਿਣਾ ਵੀ ਤੂੰ ਵਿਹਲਾ ਖਲੋਤਾ ਵੀਰ, ਕੰਮ ਤੇ ਕਿਉਂ ਨਹੀਂ ਲੱਗਾ। ਜਿਹੜੀ ਚਾਹ ਇੱਕ ਰੈਸਟ ਦਵਾ ਦਿੰਦੀ ਬੰਦੇ ਨੂੰ ਦਸ ਪੰਦਰਾਂ ਮਿੰਟ, ਜੇ ਤੱਤੀ ਚਾਹ ਜ਼ਿਆਦਾ ਆ ਜੇ ਆਪਣੇ ਹੱਥ 'ਚ ਤੇ ਦਸ ਪੰਦਰਾਂ ਮਿੰਟ ਬੰਦਾ ਰੈਸਟ ਕਰ ਸਕਦਾ। ਇੱਕ ਰੈਸਟ ਹੋ ਗਈ। ਇੱਕ ਕਈ ਬੰਦਿਆਂ ਨੂੰ ਕਹਿੰਦੇ ਹੁੰਦੇ ਵੀ ਚਾਹ 'ਚ ਵੀ ਨਸ਼ਾ, ਚੱਲ ਬੰਦਾ ਚਾਹ ਤੋਂ ਬਿਨਾਂ ਸਿਰ ਜਿਹਾ ਘੁੰਮਦਾ ਆਣਾ, ਸਿਰ ਜਿਹਾ ਪੀੜ ਹੁੰਦਾ। ਪਰ ਇੱਕ ਗੱਲ ਹੁੰਦੀ, ਕਿਉਂਕਿ ਜਿਹੜੀ ਹੈਬਿਟ ਬਣ ਗਈ, ਆਦਤ ਜਿਹੀ ਪੈ ਗਈ ਸਰੀਰ ਨੂੰ, ਜਿੱਦਾਂ ਨਸ਼ੇ ਵਾਲੇ ਬੰਦੇ ਨੂੰ ਹੈ ਨਾ ਆਦਤ ਜਿਹੀ ਹੁੰਦੀ ਵੀ ਨ- ਗੋਲੀ ਖਾ ਕੇ ਫਿਰ ਹੀ ਤੁਰਨਾ। ਇਸ ਕਰਕੇ ਜਿੱਦਾਂ ਹੁਣ ਆਪਾਂ ਨੂੰ ਚਾਹ ਦਾ ਵੈਲ ਆ, ਚਾਹ ਤੋਂ ਬਿਨਾਂ ਸਵੇਰੇ ਆਪਾਂ ਚਾਹ ਭਾ- ਭਾਵੇਂ ਬਿਸਕੁਟ ਖਾ ਲਓ, ਰਸ ਖਾ ਲਓ ਚਾਹ ਨਾਲ। ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਵਿਆਹ ਦਾ ਸੀਜ਼ਨ ਆ ਰਿਹਾ, ਲੋਕੀ ਸ਼ੱਕਰ ਪਾਰੇ, ਟਾਂਗਰ, ਬੂੰਦੀ ਰੱਖੀ ਘਰੇ, ਕਿਉਂਕਿ ਚਾਹ ਨਾਲ ਕੌਲੀ ਖਾਣੀ ਹੁੰਦੀ ਤਾਂ ਫੇਰ ਨੌ ਦਸ ਵਜੇ ਰੋਟੀ ਖਾਂਦੇ ਆ। ਅਤੇ ਮੱਝਾਂ ਵੀਰ ਜੀ, ਮੱਝਾਂ ਦੀ ਹੁਣ ਸਾਡੇ ਸ਼ਹਿਰ 'ਚ ਪਤਾ ਲੋਕੀ ਜਦੋਂ ਮੱਝਾਂ ਫੋਸ ਕਰਦੀਆਂ ਨਾ, ਉਹ ਵੱਟ ਅੱਗੇ ਕਰ ਦਿੰਦੇ ਆ ਵੀ ਗੰਦ ਨਹੀਂ ਪੈਣ ਦਿੰਦੇ। ਉਹਨਾਂ ਲਈ ਫੋਮ ਵਾਲਾ ਮਤਲਬ ਇੱਕ ਟੇਬਲ ਜਾਂ ਫੋਮ ਵਾਲੀ ਵੀ ਆਉਂਦਾ ਵਾ, ਉਹਦੇ ਉੱਤੇ ਰਾਤ ਨੂੰ ਨਿੱਘ ਲਈ ਪਾ ਦਿੰਦੇ, ਫੋਮ ਜਿਹੀ ਆਈ ਅੱਜ ਕੱਲ੍ਹ। ਉਹ ਤੋਂ ਬਾਅਦ ਕਈ ਲੋਕ ਸਿਆਣੇ ਆ, ਜਿਹੜਾ ਤੂੜੀ ਵਾਲਾ ਮਤਲਬ ਬਰਾਂਡਾ ਨਾ, ਉਹਦੇ ਵਿੱਚ ਜਿਹੜਾ ਮਤਲਬ ਕੱਟਾ ਕੱਟੀ ਵੱਛਾ ਵੱਛੀ ਉਹਦੇ ਵਿੱਚ ਐਡਜਸਟ ਕਰ ਦਿੰਦੇ ਵੀ ਕਿਉਂਕਿ ਤੂੜੀ ਦਾ ਹੁੰਦਾ ਨਿੱਘ, ਇਸ ਕਰਕੇ ਤੂੜੀ ਦੇ ਨਿੱਘ। ਕਿਉਂਕਿ ਹੁਣ ਮੈਂ ਜਿੱਥੋਂ ਮੈਂ ਆਇਆ ਨਾ, ਜਿੱਥੇ ਸਾਡਾ ਦੁੱਧ ਲੱਗਾ, ਉਹ ਜਦੋਂ ਹੁਣ ਅਸੀਂ ਜਾਈਏ ਨਾ, ਉਹਨਾਂ ਦੇ ਕੱਟਾ ਕੱਟੀ ਉੱਤੋਂ ਹੱਥ ਫੇਰੀ ਦਾ ਬੜਾ ਸ਼ੌਂਕ। ਜਿੰਨਾ ਬੰਦਿਆਂ ਨੇ ਨਹੀਂ ਰੱਖੀਆਂ ਨਾ ਮੱਝਾਂ, ਉਹ ਜਦੋਂ ਹੁਣ ਮੇਮਣੇ ਵੀ ਰੱਖੇ ਉਹਨਾਂ, ਭੇਡਾਂ ਵੀ ਰੱਖੀਆਂ, ਬੱਕਰੀਆਂ ਨਿੱਕੀਆਂ ਨਿੱਕੀਆਂ, ਤੁਹਾਨੂੰ ਪਤਾ ਮੇਮਣੇ ਜੰਮੂ ਕਸ਼ਮੀਰ 'ਚ ਨਾ ਮੇਮਣੇ ਜਿੱਦਾਂ ਬੱਕਰੀਆਂ ਹੀ ਹੁੰਦੀਆਂ, ਅਸੀਂ ਉੱਤੇ ਹੱਥ ਫੇਰਦੇ ਨੇ, ਬੜਾ ਵਧੀਆ ਲੱਗਦਾ। ਅਤੇ ਇਸ ਕਰਕੇ ਪਤਾ ਕੀ ਆ ਵੀਰ ਜੀ, ਮੈਂ ਤਾਂ ਨਾ ਵੀ ਸੱਤਰ ਜਿਹੜਾ ਪੈਂਹਠ ਰੁਪਈਏ ਉਹ ਵੀ ਦੁੱਧ ਘੱਟ ਆ। ਜਿੱਦਾਂ ਪਿੱਛੇ ਮੈਂ ਬਾਇਓਗ੍ਰਾਫੀ ਵੇਖੀ ਜੱਟਾਂ ਦੀ, ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਹੁਣ ਗਾਂਹ ਕੋਰਾ ਪੈਣਾ, ਗਾਂਹ ਜਦੋਂ ਪੱਠੇ ਲਿਆਉਣੇ ਕੋਰਾ ਪੈਂਦਾ ਵਾ, ਹੱਥ ਵੇਖਿਓ, ਹੱਥ 'ਤੇ ਕਿਹੜਾ ਆਪਾਂ ਦਸਤਾਨੇ ਪਾ ਕੇ ਕਰਨਾ ਹੁੰਦਾ ਵਾ, ਦਾਤਰੀ ਨੇ ਕਰਨਾ ਹੁੰਦਾ, ਨੰਗੇ ਹੱਥ ਹੁੰਦੇ ਆ। ਮਿਹਨਤ ਬੜੀ ਵੀਰ ਜੀ। ਗਾਂਹ ਤੂੜੀ, ਤੂੜੀ ਦਾ ਟੋਕਰਾ ਭਰ ਕੇ ਕਈਆਂ ਦੇ ਮੈਂ ਲਾਇਆ ਹਿਸਾਬ, ਜਿਹੜੇ ਟੋਕੇ ਆ ਉਹ ਹੱਥਾਂ ਨਾਲ ਹੀ ਚੱਲਦੇ ਅੱਜ ਕੱਲ੍ਹ, ਪੁਰਾਣੇ ਜ਼ਮਾਨੇ ਵਾਂਗੂ। ਕਈ ਮੋਟਰਾਂ 'ਤੇ ਨਹੀਂ ਹੈਗੇ, ਕਈ ਬਿੱਲ ਬੁੱਲ ਆਖ ਦਿੰਦੇ ਹੈ ਨਾ, ਉਹ ਹੱਥਾਂ ਨਾਲ ਕਰਦੇ।
ਹੁਣ ਮੋਟਰਾਂ ਤੇ ਹੋ ਗਿਆ।
ਸਾਡੇ ਕੰਡਿਆਲੇ ਸਾਡੇ ਮਾਮਾ ਜੀ, ਉੱਦਣ ਮੈਂ ਰਾਤ ਦਸ ਪੰਦਰਾਂ ਮਿੰਟ ਲਾਇਆ, ਮੇਰਾ ਤਾਂ ਸਾਰਾ ਐਂ ਠੰਡ ਠੁੰਡ ਦੂਰ ਹੋ ਗਈ ਅਤੇ ਸਾਰਾ ਸਰੀਰ ਗਰਮ ਹੋ ਗਿਆ। ਮੈਂ ਕਿਹਾ ਨਾਲ ਸਰੀਰ ਫਿੱਟ ਰਹਿੰਦਾ ਵਾ। ਕਿਤੇ ਵੀ ਵੇਖਿਓ ਤੁਸੀਂ ਜ਼ਿਮੀਂਦਾਰ ਜਿਹੜੇ ਯੂ ਆਪਣੇ ਪਿੰਡਾਂ ਵਾਲੇ ਭਰਾ, ਸਰੀਰ ਬਹੁਤ ਵਧੀਆ ਤੰਦਰੁਸਤ, ਦਵਾਈ ਦਾਰੂ ਤੋਂ ਦੂਰ ਰਹਿੰਦੇ ਆ। ਅਤੇ ਆਪਣੇ ਸ਼ਹਿਰਾਂ ਵਾਲੇ ਵਿਹਲੇ ਰਹਿ ਗਏ, ਏ ਸੀ ਚਲਾ ਲਿਆ, ਮੋਬਾਇਲ ਚਲਾ ਲਈ, ਪੱਬਜੀ ਖੇਡ ਲਿਆ, ਗੇਮ ਖੇਡ ਲਈ, ਆਪਾਂ ਕਦੇ ਜ਼ੁਕਾਮ ਹੋ ਗਿਆ, ਬੁਖਾਰ ਹੈ, ਕਿਉਂਕਿ ਉਹ ਹੰਢੇ ਵਰਤੇ, ਸਰੀਰ ਚੀੜੇ ਆ, ਜਿਹਨੂੰ ਪੰਜਾਬੀ ਦਾ ਨਾ ਚੀੜਾ ਸਰੀਰ ਆ, ਉਹਨਾਂ ਦੇ ਸਰੀਰ ਬਣ ਜਾਂਦੇ ਜ਼ਿਮੀਂਦਾਰ ਭਰਾਵਾਂ ਦੇ। ਦਾਸ ਵੀ ਜ਼ਿਮੀਂਦਾਰ ਆ, ਪਰ ਇਹ ਆ ਵੀ ਅਸੀਂ ਮੱਝਾਂ ਗਾਵਾਂ ਪਿੰਡ ਰੱਖੀਆਂ, ਚੱਲ ਅਸੀਂ ਦੁੱਧ ਸ਼ਹਿਰ 'ਚ ਆ ਗਏ, ਦੁੱਧ ਸ਼ਹਿਰ ਦਾ ਮੁੱਲ ਲਾਇਆ। ਅਤੇ ਮੰਮੀ ਮੇਰੀ ਕਈ ਵਾਰੀ ਆਖੂਗੀ, ਪੁੱਤ ਮਿਹਨਤ ਬੜੀ, ਡੰਗਰ ਨਾਲ ਡੰਗਰ ਹੋਣਾ ਪੈਂਦਾ, ਜਿਹੜਾ ਸੱਤਰ ਪੈਂਹਠ ਸੱਤਰ ਰੁਪਈਏ ਵੀ ਦੁੱਧ ਅੱਜ ਦੇ ਟਾਈਮ ਥੋੜ੍ਹਾ ਵਾ, ਕਿਉਂਕਿ ਮਿਹਨਤ ਵੇਖੋ, ਜਿਹੜਾ ਵੇਰਕਾ ਡੇਅਰੀ ਵਾਲੇ ਮੁੱਲ ਵਾਲੇ ਆ, ਇਹ ਸਾਰਾ ਦੁੱਧ ਪਿੰਡਾਂ 'ਚ ਆਉਂਦੇ ਆ, ਆਪਣਾ ਲੇਬਲ ਆਪਣਾ ਓਰੀਜਨਲ ਬ੍ਰਾਂਡ ਲਾ ਕੇ, ਅਤੇ ਗਾਂਹ ਆਪਣੇ ਮੈਂ ਪੈਂਹਠ ਸੱਤਰ ਰੁਪਈਏ ਅਤੇ ਮੇਰੇ ਹਿਸਾਬ ਨਾਲ ਇਹਨਾਂ ਕਦੀ ਇੱਕ ਦੋ ਰੁਪਈਏ ਰੇਟ ਤੋੜ ਦਿੰਦੇ ਜਾਂ ਵਧਾ ਦਿੰਦੇ ਮੁੱਲ ਵਾਲੇ। ਜਿੱਦਾਂ ਦਹੀਂ ਲਾ ਲਓ, ਥੋੜ੍ਹਾ ਦਹੀਂ ਲਾ ਲਓ, ਦਹੀਂ ਅੱਜ ਦੇ ਜ਼ਮਾਨੇ 'ਚ ਬਹੁਤ ਵਧੀਆ ਖਾਣਾ ਵਾ, ਦਹੀਂ ਦੇ ਵਿੱਚ ਪ੍ਰੋਟੀਨ ਕੈਲਸ਼ੀਅਮ ਬਹੁਤ ਹੁੰਦਾ। ਲੱਸੀ ਪੀਓ, ਲੂਣ ਵਾਲੀ ਭਾਵੇਂ ਮਿੱਠੀ। ਹੁਣ ਜਿਹੜੇ ਕਈ ਜ਼ਿਮੀਂਦਾਰ ਭਰਾ ਪਿੰਡਾਂ 'ਚ ਲੱਸੀ ਪੀਂਦੇ ਪਾਣੀ ਦੀ ਥਾਂ ਲੱਸੀ, ਕਿਉਂਕਿ ਲੱਸੀ ਠੰਡ ਰੱਖਦੀ ਅੰਦਰ, ਠੰਡ ਲਿਵਰ ਜਿਹੜਾ ਫੇਫੜੇ ਉਹ ਠੰਡ ਰੱਖਦੀ। ਘਿਓ ਮਲਾਈ ਨਾਲ ਜਿਹੜੀ ਰੋਟੀ ਖਾਂਦਾ ਨਾ ਬੰਦਾ, ਮਲਾਈ ਜਿੱਦਾਂ ਹੁਣ ਘਿਓ ਘਰੇ ਨਹੀਂ ਹੁੰਦਾ, ਮਲਾਈ ਨਾਲ ਜਦੋਂ ਚੋਪੜ ਕੇ ਰੋਟੀਆਂ ਦਾਦੀਆਂ ਨਾਨੀਆਂ ਦਿੰਦਾ, ਬੜੀ ਸਵਾਦ ਲੱਗਦੀ ਰੋਟੀ। ਜਿਹੜੀ ਮਲਾਈ ਆ ਇਹ ਸਰੀਰ ਲਈ ਬਹੁਤ ਵਧੀਆ। ਕਿਉਂਕਿ ਵੇਖੋ ਬੰਦੇ ਦਾ ਕੀ ਕੰਮ ਆਉਂਦਾ, ਬੰਦਾ ਨਿੰਦਾ ਚੁਗਲੀ ਹਉਮੈ ਮੈਂ ਚੱਕੀ ਫਿਰਦਾ ਆਖਰੀ ਸਾਹ ਤੱਕ, ਮੜੀਆਂ ਤੱਕ। ਕਈ ਤਾਂ ਆਖਣਗੇ ਯਾਰ ਉਹ ਬੰਦੇ ਚੰਗਾ ਹੈਗਾ ਚੱਲ ਗਿਆ, ਜਾਂ ਨਿੰਦਾ ਚੁਗਲੀ ਬੜੀ ਕਰਦਾ। ਅਤੇ ਕਈ ਬੰਦੇ ਇਹੋ ਜਿਹਾ ਕੰਮ ਕਰ ਜਾਂਦੇ ਯਾਰ, ਆਂਦੇ ਇਹ ਬੰਦੇ ਦੀ ਲੋੜ ਹੀ ਕਿਉਂ ਚੱਲ ਗਿਆ। ਅਤੇ ਵੇਖੋ ਮੱਝ ਦਾ ਚੰਮ ਵੀ ਕੰਮ ਆਉਂਦਾ, ਜਿਹੜਾ ਮੱਝ ਦਾ ਚੰਮ ਦੇ ਮਤਲਬ ਜੁੱਤੀ ਬਣਦੀ, ਕਿੰਨਾ ਕੁ ਬਣਦਾ, ਸਿੰਗਾਂ ਦਾ ਕਿੰਨਾ ਬਣਦਾ ਹੈ ਨਾ, ਸਿੰਗ ਸਾਰਾ ਕੁਛ ਮੱਝ ਦਾ ਚੰਮ, ਜੁੱਤੀਆਂ ਬਣਦੀਆਂ, ਜਲਸੇ ਬਣਦੇ ਹੈ ਨਾ। ਬੰਦੇ ਦਾ ਕੀ ਮਿਲਦਾ, ਬਿਆਸ ਦਰਿਆ ਜਾਂ ਹਰੀਕੇ ਦਰਿਆ ਸੁੱਟ ਕੇ ਤੇ ਕੰਮ।
ਵੇਖੋ, ਜਿੱਦਾਂ ਮਤਲਬ ਡੇਅਰੀ ਮਹਿਕਮਾ, ਜਿੱਦਾਂ ਉਹ ਆਪਣਾ ਵਰਿੰਦਰ ਸਿੰਘ ਘੁੰਮਣ, ਪਿੱਛੇ ਜੇ ਉਹ ਮੁੰਡਾ ਆਪਣਾ ਪੰਜਾਬੀ ਇੰਡਸਟਰੀ ਫਿਲਮਾਂ ਬਣਾਉਂਦਾ, ਉਹਦੀ ਮੇਰੇ ਹਿਸਾਬ ਨਾਲ ਚਾਰ ਪੰਜ ਸੌ ਗਾਵਾਂ ਮੱਝਾਂ ਹੈ। ਡੇਅਰੀ ਫਾਰਮ ਖੋਲ੍ਹੋ ਮੇਰੇ ਭਰਾ, ਜਿੱਦਾਂ ਬਿਜ਼ਨਸ ਡੇਅਰੀ ਫਾਰਮ, ਪਤਾ ਕੀ ਸਬਸਿਡੀ ਮਿਲਦੀ ਆ ਮੱਝਾਂ ਗਾਵਾਂ 'ਤੇ। ਹੁਣ ਵੇਖੋ, ਸਾਹਨੇਵਾਲ ਹਰਿਆਣੇ ਦੀ ਸਭ ਤੋਂ ਵਧੀਆ ਗਾਂ ਵਾ, ਇਹਦਾ ਡੇਅਰੀ ਫਾਰਮ ਖੋਲ੍ਹੋ। ਹੁਣ ਆਪਣੇ ਕੈਰੋਂ ਡੇਅਰੀ ਫਾਰਮ ਖੋਲ੍ਹਾ, ਪਰ ਇਹ ਆ ਵੀ ਪੰਜ ਦਸ ਬੰਦੇ ਜਾਂ ਭਈਏ ਵੀਰ ਜਾਂ ਰੱਖੋ, ਕਿਉਂਕਿ ਅੱਜ ਦੇ ਜ਼ਮਾਨੇ ਤੁਸੀਂ ਹਰਿਆਣੇ ਚੱਲ ਜਾਓ, ਕੁਰੂਕਸ਼ੇਤਰ ਚੱਲ ਜਾਓ, ਇਹ ਜਲੰਧਰ ਲੁਧਿਆਣੇ ਚੱਲ ਜਾਓ, ਡੇਅਰੀ ਫਾਰਮ ਬਹੁਤ ਵੱਡਾ ਵਾ। ਮਾਲਵੇ 'ਚ ਬੜਾ ਡੇਅਰੀ ਫਾਰਮ, ਦੁਆਬੇ 'ਚ। ਹਜੇ ਮਾਝੇ ਦੇ ਲੋਕੀ ਜਿਹੜੇ ਨਾ ਉਹ ਪੈਲੀ 'ਤੇ ਜ਼ਿਆਦਾ ਝੋਨਾ ਕਣਕ 'ਤੇ ਡਿਪੈਂਡ ਕਰਦੇ ਜਾਂ ਸਬਜ਼ੀਆਂ ਸੁਬਜ਼ੀਆਂ 'ਤੇ ਜ਼ਿਆਦਾ, ਮਟਰ ਮੁਟਰ। ਹੁਣ ਕੱਲ੍ਹ ਮੈਂ ਸਭਰਾ ਗਿਆ, ਉਹ ਜਿਹੜੇ ਆਪਣੇ ਗੁੱਜਰ ਭਾਈਚਾਰਾ ਉਹ ਲੈ ਕੇ ਕੱਦੂ, ਬਤਾਊਂ, ਮਟਰ ਬੀਜੇ ਉਹਨਾਂ, ਇਹ ਵੀ ਵਧੀਆ। ਪਰ ਡੇਅਰੀ ਫਾਰਮ ਦਾ ਇਹ ਆ ਵੀ ਚਗਾਵਾਂ ਦੁੱਧ, ਮਤਲਬ ਚਲੋ ਮੰਨ ਲਓ ਇੱਕ ਵਾਰੀ ਪੰਦਰਾਂ ਵੀਹ ਪੱਚੀ ਲੱਖ ਲਾ ਕੇ ਵਧੀਆ ਗਾਵਾਂ ਮੱਝਾਂ ਪਾਓ ਵਧੀਆ ਇੱਕ ਵਾਰੀ। ਜਿੱਦਾਂ ਇੱਕ ਅੱਜ ਦੇ ਜ਼ਮਾਨੇ ਬੂਰੀ ਮੱਝ ਨਹੀਂ ਲੱਭਦੀ, ਨਹੀਂ ਤਾਂ ਬੜਾ ਕਹਿਣਾ ਬੂਰੀ ਮੱਝ ਕਿੱਥੇ, ਟਾਵੀਂ ਟਾਵੀਂ ਬੂਰੀ ਮੱਝ ਰਹਿ ਗਈ, ਅੱਜ ਕੱਲ੍ਹ ਲੱਭਦੀ ਨਹੀਂ। ਬੜਾ ਸੋਹਣੇ ਉਹਨਾਂ ਦੇ ਸਰੀਰ ਸਿੰਗ ਰਹਿਣੇ। ਅਤੇ ਮੈਂ ਨਾ ਵੀ ਡੇਅਰੀ ਫਾਰਮ ਦਾ ਵੀ ਬਹੁਤ ਵਧੀਆ, ਇਹਦਾ ਵੱਖਰਾ ਟੋਪਿਕ ਤਾਂ ਮੈਂ ਐਡ ਕੀਤਾ, ਇਹ ਟੋਪਿਕ ਵੱਖਰਾ ਵੀ ਬਣਾਵਾਂਗੇ। ਗੱਲਾਂ ਤਾਂ ਐਡ ਕਰਦੇ ਵੀ ਚਲੋ ਡੇਅਰੀ ਫਾਰਮ ਬਹੁਤ ਵਧੀਆ ਜ਼ਿਮੀਂਦਾਰ ਭਰਾਵਾਂ ਲਈ, ਸਰਕਾਰ ਵੀ ਸਹੂਲਤਾਂ ਦੇਵੇ ਇਹਦੇ ਵਿੱਚ ਵੱਧ ਤੋਂ ਵੱਧ, ਜਿੱਦਾਂ ਸਬਸਿਡੀ ਹੋ ਗਈ। ਜਿੱਦਾਂ ਹੁਣ ਲੋਕੀ ਚਾਰ ਪਾਉਂਦੇ ਮੱਝਾਂ ਦਾ ਨਾ, ਉਹਨੂੰ ਦੱਬ ਦਿੰਦੇ ਆ, ਉਹ ਜਿਹੜੇ ਡੇਅਰੀ ਫਾਰਮ ਵਾਲੇ ਹੌਲੀ ਹੌਲੀ ਚਾਰ ਕੱਢ ਕੱਢ ਕੇ, ਜਦੋਂ ਕਈ ਵਾਰੀ ਇਹੋ ਜਿਹਾ ਟਾਈਮ ਆ ਜਾਂਦਾ ਵੀ ਚੱਲ ਆਪਣਾ ਹੁੰਦਾ ਨਹੀਂ, ਪੱਠੇ ਪੁੱਠੇ ਨਹੀਂ ਹੁੰਦੇ, ਉਹ ਚਾਰ ਹੀ ਪਾਈ ਜਾਓ, ਤੂੜੀ ਮਤਲਬ ਸਾਰਾ ਕੋਈ ਏ ਟੂ ਜ਼ੈਡ ਪਾਈ ਜਾਓ। ਹੁਣ ਜਿਹੜਾ ਕੈਰੋਂ ਡੇਅਰੀ ਫਾਰਮ, ਉਹਦੇ ਵਿੱਚ ਪੱਖੇ ਲੱਗੇ ਆ, ਜਦੋਂ ਗਰਮੀ ਦਾ ਮੌਸਮ ਹੁੰਦਾ ਮੱਝਾਂ ਗਾਵਾਂ ਲਈ ਪੱਖੇ ਲੱਗੇ ਆ। ਹੁਣ ਵੇਖੋ ਤੁਸੀਂ ਪੁਰਤਗਾਲ, ਜਰਮਨ ਮੇਰੇ ਮਾਮੇ ਬੇਟੇ ਗਏ ਆ, ਉੱਥੇ ਸਾਰਾ ਡੇਅਰੀ ਫਾਰਮ ਹੀ ਆ। ਹੁਣ ਵੇਖੋ ਉਧਰ ਸੌ ਸੌ ਡੇਢ ਡੇਢ ਸੌ ਕਿੱਲੋ ਇੱਕ ਗਾਂ ਤੇ ਇੱਕ ਮੱਝ ਦੁੱਧ ਦਿੰਦੀ ਆ। ਉੱਧਰ ਕਿਹੜੇ ਮਤਲਬ ਉਹ ਚੀਜ਼ ਫੀਡ ਇੱਧਰ ਪਾਉਂਦੇ ਆ, ਪਰ ਉੱਧਰ ਇਹ ਆ ਵੀ ਹਾਈਬ੍ਰਿਡ ਚੀਜ਼ਾਂ ਵਾ, ਮਿਲਾਵਟੀ ਚੀਜ਼ਾਂ ਨਹੀਂ। ਇੱਧਰ ਪੁਰਤਗਾਲ, ਜਰਮਨ, ਇਟਲੀ ਸਭ ਤੋਂ ਜ਼ਿਆਦਾ ਕੰਮ ਡੇਅਰੀ ਫਾਰਮ ਦਾ। ਸੌ ਸੌ ਡੇਢ ਡੇਢ ਸੌ ਕੁਆਂਟਲ ਦੁੱਧ ਜਾਣਾ, ਦੁੱਧ ਪੀਏ ਸਰੀਰ ਲਈ ਵਿਟਾਮਿਨ, ਕੈਲਸ਼ੀਅਮ, ਪ੍ਰੋਟੀਨ ਹੁੰਦਾ ਦੁੱਧ ਵਿੱਚ। ਅਤੇ ਇੱਦਾਂ ਹੀ ਗਾਵਾਂ ਦਾ ਦੁੱਧ ਆਂਦੇ ਬੜਾ ਸ਼ੁੱਧ ਆ। ਆਹ ਜਿਹੜੇ ਆਪਣੇ ਅੰਬਾਲੇ ਤੋਂ ਗਾਂਹ ਚੱਲ ਜਾਓ, ਗਊ ਮਾਤਾ ਦੀ ਪੂਜਾ ਕਰਦੇ, ਆਪਾਂ ਗਾਵਾਂ ਦੀ ਵੀ ਗੱਲ ਕਰ ਲਈਏ। ਹੁਣ ਦਸ ਗਾਂ ਦਾ ਦੁੱਧ ਪੈਂਦਾ ਪੈਂਤੀ ਚਾਲੀ, ਪਤਾ ਨਹੀਂ ਪੰਤਾਲੀ ਰੁਪਈਏ ਦੁੱਧ ਜਾਂ ਪੰਜਾਹ ਹੋਊਗਾ, ਪੰਜ ਦਸ ਰੁਪਈਏ ਦਾ ਦੁੱਧ ਘੱਟ ਹੁੰਦਾ ਮੱਝ ਤੋਂ। ਇਹਦੇ ਵਿੱਚ ਵੀ ਕੈਲਸ਼ੀਅਮ ਪ੍ਰੋਟੀਨ ਬੜਾ ਹੁੰਦਾ, ਕਿਉਂਕਿ ਗਾਵਾਂ ਦਾ ਵੀ ਬਹੁਤ ਵਧੀਆ। ਚਿੱਟੀਆਂ ਇਹ 'ਚ ਕਾਲੀਆਂ ਗਾਵਾਂ, ਬੂਰੀਆਂ ਗਾਂ, ਗਾਵਾਂ ਬੜੇ ਰਕਮ ਦੀਆਂ ਹੁੰਦੀਆਂ, ਸੋਹਣੀ ਲੱਗਦੀਆਂ ਗਾਵਾਂ। ਗਾਂ ਵੱਛਾ ਵੱਛੀ ਗਾਂ, ਇਹਨਾਂ ਦੀ ਪੈਦਾਵਾਰ ਪਨੀਰੀ ਤੁਰੀ ਜਾਂਦੀ, ਜਿੱਦਾਂ ਮੱਝਾਂ ਦਾ ਕੱਟਾ ਕੱਟੀ ਤੁਰਿਆ, ਇੱਦਾਂ ਪੈਦਾਵਾਰ ਤੁਰੀ ਜਾਂਦੀ। ਅਤੇ ਡੇਅਰੀ ਫਾਰਮ ਦਾ ਤਾਂ ਮੈਂ ਐਡ ਕੀਤਾ, ਆਇਓ ਭਾਜੀ, ਡੇਅਰੀ ਫਾਰਮ ਦਾ ਤਾਂ ਮੈਂ ਐਡ ਕੀਤਾ ਵੀ ਡੇਅਰੀ ਫਾਰਮ ਬਹੁਤ ਵਧੀਆ ਵਾ। ਇੱਕ ਤਾਂ ਸਰਦਾਰੀ ਕੰਮ ਆ, ਟੌਰ ਨਾਲ ਕੰਮ ਕਰਨੇ, ਬੰਦਿਆਂ ਨੂੰ ਕੰਮ ਕਰਾਉਣਾ, ਫੋਸ ਵਾਲੇ ਵੱਖਰੇ ਲਾਉਣੇ। ਅਤੇ ਅੱਜ ਕੱਲ੍ਹ ਤਾਂ ਮਸ਼ੀਨਾਂ ਆ ਗਈਆਂ, ਮਸ਼ੀਨਾਂ ਨੂੰ ਥਣ ਨੂੰ ਲਾ ਦਈਏ ਅਤੇ ਮਸ਼ੀਨਾਂ ਆਟੋਮੈਟਿਕ ਦੁੱਧ ਭਰੀ ਜਾਂਦੀਆਂ ਵਾ, ਦੁੱਧ ਚੁਗਾਵੀਂ। ਅੱਜ ਕੱਲ੍ਹ ਤਾਂ ਐਕਣੀ ਟੈਕਨੋਲੋਜੀ ਇੰਨੀ ਆ ਗਈ ਆ ਵੀ।
ਜਿਹੜਾ ਗੋਹਾ ਚੁੱਕਣਾ, ਉਹ ਇੱਕ ਮਸ਼ੀਨ ਜੀ ਜੇਸੀਬੀ ਮਸ਼ੀਨ ਹੁੰਦੀ, ਉਹ ਐਂ ਕਰਕੇ ਤੇ ਗੋਹਾ ਸਾਫ਼ ਕਰੀ ਜਾਂਦੀ। ਅੱਜ ਕੱਲ੍ਹ ਟੈਕਨੋਲੋਜੀ ਬੜੀ ਆ ਗਈ ਆ। ਮਤਲਬ ਮੱਝਾਂ ਗਾਵਾਂ ਅੱਜ ਕੱਲ੍ਹ ਦੇ ਸੌ ਸੌ, ਦੋ ਸੌ ਦੋ ਸੌ, ਢਾਈ ਸੌ ਢਾਈ ਸੌ ਮੱਝ। ਅਰੇ ਬਾਪੂ ਜੀ, ਦੋ ਸੌ ਦੋ ਸੌ, ਢਾਈ ਸੌ ਢਾਈ ਸੌ ਮੱਝ ਜਿੰਨਾ ਘਰੇ, ਟੈਕਨੋਲੋਜੀ ਆ ਗਈ ਆ। ਵੱਖਰੀ ਗੱਲ, ਪਾਣੀ ਲਈ ਵੱਖਰੀ ਟੈਕਨੋਲੋਜੀ ਆ, ਪੱਠੇ ਪਾਉਣ ਨੂੰ ਬੰਦੇ ਰੱਖੇ ਅੱਜ ਕੱਲ੍ਹ ਬਹੁਤ। ਆ ਤੁਸੀਂ ਬੰਬੇ ਬੰਬੇ ਮਹਾਰਾਸ਼ਟਰ ਵਾਲੇ ਚੱਲ ਜਾਓ, ਆਪਣੇ ਪੰਜਾਬੀ ਵੀ ਜਦੋਂ ਦੇ ਪੁਰਾਣੇ ਉੱਧਰ ਗਏ ਨਾ, ਉਹ ਪੰਜ ਸੌ ਪੰਜ ਸੌ, ਛੇ ਸੌ, ਕਿਉਂਕਿ ਸ਼ਹਿਰਾਂ 'ਚ ਤੁਹਾਨੂੰ ਪਤਾ ਮੱਝਾਂ ਗਾਵਾਂ ਨਹੀਂ ਰੱਖਦੇ ਲੋਕ, ਕਿਉਂਕਿ ਜਿਹੜਾ ਪਿੰਡਾਂ ਵਾਲੇ ਜਿਹੜਾ ਪਿੰਡ ਵਾਲੇ ਆ ਨਾ, ਉਹ ਸ਼ਹਿਰ 'ਚ ਜਾ ਕੇ ਟਰਾਂਸ ਟਰਾਂਸਪੋਰਟ ਕੰਮ ਕਰਦੇ ਜਾ ਕੇ, ਉੱਥੇ ਪੈ ਉੱਥੇ ਫਾਰਮ ਖੋਲ੍ਹ ਲੈਂਦੇ ਆ। ਕਿਉਂਕਿ ਜਿੰਨਾ ਤੱਕ ਪਿੰਡ 'ਚੋਂ ਸ਼ਹਿਰ ਜਾਣਾ, ਉਹ ਟੈਕਸ ਵੀ ਲੱਗਣਾ ਜੀ, ਇਹ ਖਰਚਾ ਵੀ ਜਾਣਾ। ਅਤੇ ਜੇ ਆਪਾਂ ਸ਼ਹਿਰ 'ਚ ਆਪਾਂ ਡੇਅਰੀ ਫਾਰਮ ਖੋਲ੍ਹ ਦਾਂਗੇ, ਉਹ 'ਚ ਸਾਰਾ ਆਪਣੇ ਘਰੋਂ ਦੁੱਧ ਚੱਲ ਜਾਣਾ, ਘਰੋਂ ਆਪਣੀਆਂ ਗੱਡੀਆਂ ਚੱਲ ਜਾਣੀਆਂ, ਜਿਹੜੀਆਂ ਮਿਲਕ ਵਾਲੀਆਂ ਵੈਨ ਲੋਕ ਲੈ ਕੇ ਚੱਲ ਜਾਂਦੀਆਂ। ਇਸ ਕਰਕੇ ਡੇਅਰੀ ਫਾਰਮ ਬਹੁਤ ਵਧੀਆ ਆਪਣੇ ਕੈਰੋਂ ਖੁੱਲ੍ਹਾ ਸੀ, ਬੜਾ ਸੋਹਣਾ ਲੱਗਦਾ। ਮਤਲਬ ਗਰਮੀ ਲਈ ਪੱਖੇ ਲਾਉਣੇ ਅਤੇ ਸਿਆਲ ਲਈ ਮਤਲਬ ਸ਼ੈੱਡ ਨੂੰ ਡਾਊਨ ਕਰ ਦੇਣਾ ਵੀ ਹਵਾ ਨਾ ਲੱਗੇ ਮੱਝਾਂ ਗਾਵਾਂ, ਕਿਉਂਕਿ ਜਿਹੜਾ ਮੱਝਾਂ ਗਾਵਾਂ ਇਹ ਵੀ ਬਸ ਬੋਲ ਨਹੀਂ ਸਕਦੀਆਂ। ਬਾਕੀ ਤੇ ਆਪਣੇ ਆਪਣੇ 'ਚ ਹੁੰਦੀ ਇਹਨਾਂ ਦਾ ਜਨਮ, ਜਿੱਦਾਂ ਹੁਣ ਬੰਦਾ ਬੋਲਦਾ ਹਨਾ, ਅੰਗ ਪੈਰ ਲਾਉਂਦਾ, ਮੱਝਾਂ ਦੀਆਂ ਵੀ ਅੱਖਾਂ, ਲੱਤਾਂ, ਕੰਨ, ਪੈਰ ਸਾਰਾ ਕੁਛ ਹੁੰਦਾ। ਅਤੇ ਕਈ ਲੋਕ ਨਾ ਆਹ ਗੁੱਜਰ ਹੀ ਵੇਖ ਲਓ, ਆਪਾਂ ਦੂਰ ਨਹੀਂ ਜਾਂਦੇ, ਗੁੱਜਰ ਹੀ ਵੇਖ ਲਓ। ਗੁੱਜਰਾਂ ਜੋ ਵੀ ਰੋਟੀ ਪਾਣੀ, ਖਾਣਾ ਦਾਣਾ ਸਾਰਾ ਮੱਝਾਂ ਤੋਂ ਚੱਲਦਾ। ਕਿੱਡੀਆਂ ਸੋਹਣੀਆਂ ਬੱਚੇ ਬੂਰੀਆਂ ਮੱਝਾਂ, ਵਿੱਚੇ ਗਾਵਾਂ, ਵਿੱਚੇ ਮੱਝਾਂ, ਕਿੱਡੀਆਂ ਸੋਹਣੀਆਂ ਹੁੰਦੀਆਂ ਨਾ। ਆਪਾਂ ਕਹਿੰਦੇ ਯਾਰ ਉਹ ਵੇਲਾ ਗੁੱਜਰ ਘਰ ਕੋਲ ਸੌ, ਡੇਢ ਡੇਢ, ਦੋ ਸੌ ਦੋ ਸੌ ਮੱਝ ਹੁੰਦਾ ਜੀ ਇਹਨਾਂ ਦੀ। ਭਾਵੇਂ ਤੁਸੀਂ ਮਾਨ ਵਾਲੇ ਚੱਲ ਜਾਓ, ਭਾਵੇਂ ਪੱਟੀ ਸ਼ਹਿਰ ਦੇ ਲਾਗੇ ਵੀ ਆਹ ਰਾਏ ਹੋਸਪਿਟਲ, ਤੁਸੀਂ ਕੁੱਲੇ ਚੌਂਕ ਹੀ ਚੱਲ ਜਾਓ, ਕਿੰਨੀਆਂ ਮੱਝਾਂ ਗਾਵਾਂ ਲੋਕਾਂ ਨੇ ਗੁੱਜਰ ਰੱਖੇ ਆ। ਇਸ ਕਰਕੇ ਬੇਨਤੀ ਆ ਵੀ ਉਹ ਵੇਖੋ, ਆਂਦੇ ਹੁੰਦੇ ਆ ਵੀ ਦੁੱਧ ਦੇ ਵਿੱਚ ਕਈ ਗੱਲਾਂ ਅੱਜ ਕੱਲ੍ਹ ਮਿਲਾਵਟ। ਵੀਰ ਮੇਰੇ ਭਰਾ, ਪਾਣੀ ਨਾ ਪਾਇਆ ਕਰੋ, ਹੱਥ ਜੋੜ ਕੇ ਬੇਨਤੀ ਓ ਸ਼ਹਿਰਾਂ ਵਾਲਿਆਂ ਦੇ। ਪੇਂਡੂ ਵੀਰ ਮੈਨੂੰ ਪਤਾ ਸੌ ਚੋਂ ਨੱਬੇ ਪਰਸੈਂਟ ਪਾਣੀ ਨਹੀਂ ਪਾਉਂਦੇ, ਅਤੇ ਜਿਹੜੇ ਸ਼ਹਿਰਾਂ 'ਚ ਮੱਝਾਂ ਰੱਖੀਆਂ ਮੇਰੇ ਵੀਰ, ਪਾਣੀ ਨਾ ਪਾਇਆ ਕਰੋ, ਕਿਉਂਕਿ ਪਾਣੀ ਮੰਨਦਾ ਵਾਂ, ਜੇ ਤੁਸੀਂ ਪਾਣੀ ਪਾ ਦਿੰਦੇ ਜੋ, ਲਾ ਲਓ ਹਿਸਾਬ, ਪਾਣੀ ਪਾ ਤਾ ਤੁਸੀਂ, ਠੀਕ ਆ, ਮਤਲਬ ਗੜਵੀ ਰੱਖੀ ਜਾਂ ਤੁਸੀਂ ਦੁੱਧ ਚਵਾਈ ਜਾਂ ਮੱਝਾਂ ਗਾਵਾਂ ਪਾਣੀ ਪਾ ਦਿੰਦੇ ਜੋ, ਪਰ ਉਹ ਰੱਬ ਤਾਂ ਵੇਖਦਾ ਨਾ, ਉਹ ਕੈਮਰਾ ਲੱਗਾ ਆਪਣੇ ਉੱਤੇ। ਇਹ ਨਾ ਟੈਨਸ਼ਨ ਲਓ, ਜਿੱਦਾਂ ਮੈਂ ਕੈਮਰੇ ਅੱਗੇ ਬੋਲਣ ਦਿਆਂ ਨਾ, ਉਹ ਕੈਮਰਾ ਲੱਗਾ ਸੀ ਸੀ ਟੀ ਵੀ ਉੱਤੇ। ਕਈ ਆਖਣਗੇ ਨਾ ਸਾਨੂੰ ਕਿਹੜਾ ਕੋਈ ਵੇਂਹਦਾ, ਉਹ ਰੱਬ ਵੇਂਹਦਾ। ਉਹ ਜਦੋਂ ਬੰਦੇ ਨੂੰ ਮਾਰਦਾ ਨਹੀਂ ਕੋ, ਉਹ ਬੰਦੇ ਜਦੋਂ ਮਾਰਦਾ ਘਸੁੰਨ ਮੁੱਕੀ ਨਹੀਂ, ਬੰਦੇ ਦੀ ਮੱਤ ਮਾਰ ਦਿੰਦਾ, ਉਹਨੂੰ ਨਹੀਂ ਪਤਾ ਲੱਗਦਾ। ਕਮਲਾ ਕਈ ਵਾਰ ਬੰਦਾ ਕਮਲਾ ਜਿਹਾ ਹੋ ਜਾਂਦਾ ਨਾ, ਕਈ ਵਾਰ ਜਦੋਂ ਬੰਦੇ ਨੇ ਪੈਸਾ ਖਾਧਾ, ਵਿਆਜੀ ਪੈਸਾ ਜ਼ਿਆਦਾ ਖਾ ਲਿਆ ਹੋਵੇ, ਉਹ ਕਮਲਾ ਰਮਲਾ ਜਿਹਾ ਬਣ ਜਾਂਦਾ ਯਾਰ। ਉਹ ਲਾਗੇ ਛਾਗੇ ਨੇ ਕਹਿਣਾ ਇਹਨੂੰ ਹੋ ਕੀ ਗਿਆ ਯਾਰ ਇੰਨਾ ਵਿਆਜੀ। ਉਹ ਜਦੋਂ ਮਾਰਦਾ ਫਿਰ ਮੱਤ ਮਾਰ ਦਿੰਦਾ ਰੱਬ। ਇਸ ਕਰਕੇ ਜਿਹੜਾ ਮੱਝਾਂ ਗਾਵਾਂ ਦੁੱਧ, ਹਾਂ ਵੱਖਰੀ ਗੱਲ ਬਈ ਇਹ ਪੰਜ ਦਸ ਵੱਧ ਲਾ ਲਓ ਮੇਰੇ ਭਰਾ, ਪੰਜ ਦਸ ਵੱਧ ਲਾ ਲਓ, ਉਹ ਨਹੀਂ ਚੱਕਰ, ਪੰਦਰਾਂ ਵੀਹ ਵੱਧ ਲਾ ਲਓ, ਸੌ ਰੁਪਈਏ ਕਿੱਲੋ ਵੀ ਦੁੱਧ ਦੇ ਦੋਗੇ ਨਾ ਤੁਸੀਂ ਮੱਝਾਂ ਗਾਵਾਂ ਦਾ, ਉਹ ਵੀ ਚੱਲ ਜੂ। ਪਰ ਆਹ ਹੇਰਾ ਫੇਰੀ ਵਾਲਾ ਯਾਰ ਸਪਰੇਟਾ, ਹੁਣ ਅੱਜ ਕੱਲ੍ਹ ਪਾਊਡਰ ਬੜੇ ਆ ਗਏ ਆ। ਮੈਂ ਤਾਂ ਕਹਿੰਦਾ ਗੱਲਾਂ ਕੌੜੀਆਂ ਲੱਗਣੀਆਂ ਕਈਆਂ ਨੂੰ, ਪਰ ਇਹ ਆਪਣਾ ਉਹ ਨਹੀਂ, ਆਪਣਾ ਕਹਿੰਦੀ ਕਿ ਕਿਸੇ ਕੰਟਰੋਵਰਸੀ ਜਾਂ ਲੜਾਈ ਝਗੜਾ, ਆਪਾਂ ਤਾਂ ਮੱਤ ਦਿੰਦੇ ਵੀ ਕਿਸੇ ਨੇ ਆਪਣਾ ਇੱਕ ਦੋ ਵਲੋਗ ਸੁਣ ਲਿਆ ਤਾਂ ਆਪਣੀ ਆਪਣੀ ਜਿਹੜੀ ਜਨਮ ਸਫਲਾ ਹੋ ਜਾਊਗਾ। ਇਸ ਕਰਕੇ ਮੇਰਾ ਵੀਰ ਹੁਣ ਵੇਖੋ ਟਿਵਾਣਾ ਫੀਡ, ਕਾਰਗਿਲ ਫੀਡ, ਕਿੰਨੀਆਂ ਫੀਡਾਂ ਸੁਣਾਉਣਾ ਉਹਨੇ ਤਾਂ ਬੰਦੇ ਨੇ। ਅਸੀਸ ਫੀਡ ਕਿੱਡੀ ਆਈ ਬ੍ਰਾਂਡ। ਘਰੇ ਹੁਣ ਕਈ ਘਰੇ ਸਾਰਾ ਕੁਝ ਬਣਾ, ਘਰੇ ਫੀਡ ਬਣਾ ਲੈਂਦੇ ਆ ਆਪਣੇ ਰਿਸ਼ਤੇਦਾਰ ਆ ਲੋਕੀ, ਉਹ ਘਰੇ ਫੀਡ ਬਣਾ ਲੈਂਦੇ ਆ।
ਇਸ ਕਰਕੇ ਬੇਨਤੀ ਆ ਵੀ ਮੱਝਾਂ ਗਾਵਾਂ ਦਾ ਘਪਲਾ ਨਾ ਕਰੋ। ਉਹ ਵੀ ਜਿਹਨੇ ਦੁੱਧ ਪੀਤਾ ਉਹਦੇ ਘਰੇ ਉਹਨੂੰ ਸਰੀਰ ਨੂੰ ਹੁਣ ਸਪਰੇਟਾ ਦੁੱਧ ਕਿੰਨਾ ਕੁਛ ਆ ਗਿਆ, ਤੁਹਾਨੂੰ ਪਤਾ ਡੇਅਰੀਆਂ ਡੂਰੇ ਕਿੰਨਾ, ਮੈਂ ਕਿਹਾ ਤੁਹਾਨੂੰ ਪਤਾ ਹੀ ਆ, ਮੇਰੇ ਤੋਂ ਬਗੈਰ ਹੀ ਤੁਹਾਨੂੰ ਪਤਾ ਵੀ ਕਿੰਨਾ ਅੱਜ ਕੱਲ੍ਹ ਘਪਲਾ ਚੱਲਣ ਦਾ। ਇਸ ਕਰਕੇ ਮੈਂ ਬੇਨਤੀ ਕਰਦਾ ਭਰਾਵਾਂ ਨੂੰ ਵੀ ਮਾ ਦੁੱਧ 'ਚ ਪਾਣੀ ਨਾ ਪਾਓ। ਵੇਖੋ ਦੁੱਧ ਦਾ ਕਿੰਨੀ ਘਿਓ ਬਣਦਾ, ਲੱਸੀ ਬਣਦੀ, ਮਲਾਈ ਬਣਦੀ, ਕਿੰਨਾ ਕੁ ਬਣਦਾ, ਪਨੀਰ ਬਣਦਾ। ਸਭ ਤੋਂ ਵਧੀਆ ਪਨੀਰ ਵਾਲੇ ਪਕੌੜੇ ਖਾਂਦੇ ਜਿਹੜੇ ਆਪਾਂ ਵਿਆਹ 'ਚ ਪਨੀਰ ਵਾਲੇ, ਉਹ ਵੀ ਕਈ ਆਖਣਗੇ ਰਬੜ ਜੀ ਯਾਰ ਇਹ ਤਾਂ ਦੂਜਾ ਪਲਾਸਟਿਕ ਜਿਹਾ ਪਨੀਰ। ਅਤੇ ਦੁੱਧ ਤੋਂ ਕਿੰਨੀ ਪੈਦਾਵਾਰ ਹੁੰਦੀ ਆ, ਪਨੀਰ ਹੋ ਗਿਆ, ਮਲਾਈ ਹੋ ਗਈ। ਕਿਉਂਕਿ ਵੇਖੋ ਮਿਹਨਤ ਕਰਨੀ ਪੈਂਦੀ ਆ। ਹੁਣ ਦੁੱਧ ਦੇ ਵਿੱਚ ਕਿੰਨਾ ਕੁ ਪਿਆ ਹੁੰਦਾ ਵਾ, ਪਨੀਰ ਵੀ ਪਿਆ ਵਾ, ਮਲਾਈ ਵੀ ਪਿਆ ਵਾ, ਸਾਰਾ ਕੁਝ, ਲੱਸੀ, ਉਹ ਤਾਂ ਮਿਹਨਤ ਕਰਕੇ ਕਰਨਾ ਪੈਂਦਾ। ਪਹਿਲਾਂ ਐਂ ਕਰਨਾ ਪੈਂਦਾ, ਐਂ ਮਿਹਨਤ ਕਰਨੀ ਪੈਂਦੀ ਹੈ ਨਾ। ਇੱਦਾਂ ਬੰਦੇ ਨੂੰ ਮਿਹਨਤ, ਹੁਣ ਵੇਖੋ ਡੰਗਰ ਨਾਲ ਡੰਗਰ ਹੋਣਾ ਪੈਂਦਾ, ਕਿੰਨੀ ਮਿਹਨਤ ਕਰਨੀ ਪੈਂਦੀ ਬੰਦੇ ਨੂੰ, ਹੈ ਨਾ। ਮਤਲਬ ਉਹਨੂੰ ਇਹ ਨਹੀਂ ਹੁੰਦਾ ਕੋਈ ਵਿਆਹ ਸ਼ਾਦੀ ਆ ਜਾਏ ਜਾਂ ਕੋਈ ਰਿਸ਼ਤੇ, ਉਹਨੂੰ ਇਹ ਹੁੰਦਾ ਵੀ ਸ਼ਾਮਾਂ ਨੂੰ ਮੱਝਾਂ ਚੋਣੀਆਂ ਆਣ ਕੇ ਮੈਂ, ਜਾਂ ਸਵੇਰੇ ਮੱਝਾਂ ਧਾਰਾਂ ਕੱਢਣੀਆਂ ਜਾਂ ਸ਼ਾਮਾਂ ਨੂੰ ਮਈਆਂ ਚੋਣੀਆਂ। ਉਹਨਾਂ ਨੂੰ ਇਹ ਚੱਕਰ ਹੁੰਦਾ ਵੀ ਮਈਆਂ ਜਾਂ ਮੱਝਾਂ ਚੋਣੀਆਂ ਵਾ ਵਿਚਾਰੀਆਂ, ਉਹ ਉਹ ਫਿਰ ਆਵਾਜ਼ਾਂ ਮਾਰਦੀਆਂ ਰਹਿੰਦੀਆਂ। ਕਈ ਕਈ ਵਾਰੀ ਵੇਖਿਆ ਨਾ ਆਪਾਂ ਕੁੱਤੇ ਜਾਂ ਕੋਈ ਚੀਜ਼ ਖਾਣੀ, ਸਮਝ ਲਓ ਘਰੇ ਕੁੱਤੇ ਰੱਖਦੇ ਹਾਂ ਆਪਾਂ, ਉਹ ਜਦੋਂ ਕੋਈ ਉਹਨਾਂ ਰੋਟੀ ਪਾਣੀ ਜਾਂ ਉਹਨਾਂ ਬਾਥਰੂਮ ਬੂਥਰੂਮ ਜਾਣਾ, ਉਹਨਾਂ ਪੈ ਪਈ ਜਾਣਾ ਆਪਾਂ ਨੂੰ, ਲ ਅਗਲਾ ਸਮਝ ਜਾਂਦਾ ਵੀ ਇਹਨੂੰ ਜਾਂ ਲੈਟਰੀਨ ਬਾਥਰੂਮ ਜਾਂ ਇਹਨੇ ਕਿਤੇ ਜਾਣਾ। ਇੱਦਾਂ ਮੱਝਾਂ ਗਾਵਾਂ ਦੇ ਜਿਹੜੇ ਜ਼ਿਮੀਂਦਾਰ ਭਰਾ, ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਅਸੀਂ ਜਾਂ ਰਿਸ਼ਤੇਦਾਰ ਜਾਂ ਪ੍ਰੋਗਰਾਮ, ਉਹਨਾਂ ਨੂੰ ਇੰਨਾ ਇਹ ਨਹੀਂ ਹੁੰਦਾ ਜ਼ਿਆਦਾ, ਉਹਨਾਂ ਨੂੰ ਹੁੰਦਾ ਵੀ ਮੱਝਾਂ ਗਾਵਾਂ ਦੀ ਕੇਅਰ ਕਰੀਏ। ਇਸ ਕਰਕੇ ਬੇਨਤੀ ਹੈ ਵੀ ਟੋਪਿਕ ਹੋ ਜਾਣਾ ਲੰਮਾ, ਅਤੇ ਮੱਝਾਂ ਗਾਵਾਂ ਦੀ ਦੇਖਭਾਲ ਕੇਅਰ ਕਰਿਆ ਕਰੋ ਅਤੇ ਨਵਾਇਆ ਉਹਨਾਂ ਨੂੰ ਟਾਈਮ ਸਿਰ ਕਰੋ। ਕਈ ਚਿੱਚੜ ਲੱਗੇ ਰਹਿੰਦੇ ਆ, ਜਿੱਦਾਂ ਹੁਣ ਬੰਦਾ ਸਰੀਰ ਮੇਰਾ, ਮੈਂ ਨਹਾਉਣਾ ਨਹਾਉਣਾ ਵਾ ਹੈ ਨਾ ਸਾਬਣ, ਕਈ ਉਹਨਾਂ ਨੂੰ ਚਿੱਚੜ ਲੱਗੇ ਰਹਿੰਦੇ ਆ ਕਿ ਕੇਅਰ ਕੂਰ ਘੱਟ ਹੀ ਕਰਦੇ, ਮੈਂ ਲਾਇਆ ਹਿਸਾਬ। ਅਤੇ ਮੱਝਾਂ ਨੂੰ ਟਾਈਮ ਸਿਰ ਨਵਾਓ, ਟਾਈਮ ਸਿਰ ਪੱਠੇ ਪਾਓ, ਟਾਈਮ ਸਿਰ। ਹੁਣ ਠੰਡ ਦਾ ਸੀਜ਼ਨ ਆ ਗਿਆ, ਠੰਡ ਦੇ ਸੀਜ਼ਨ 'ਚ ਪੱਲੀਆਂ ਪੁੱਲੀਆਂ ਸ ਜਿੰਨਾ ਕਈਆਂ ਨੇ ਸ਼ੈੱਡ ਲਾਏ ਆ ਅਤੇ ਆਸੇ ਪਾਸੇ ਕੰਧਾਂ ਵੀ ਕੀਤੀਆਂ। ਪਹਿਲੀ ਗੱਲ ਜਿਹੜਾ ਤੂੜੀ ਵਾਲਾ ਬਰਾਂਡੇ ਦੇ ਵਿੱਚ ਅੱਜ ਕੱਲ੍ਹ ਮੱਝਾਂ ਗਾਵਾਂ ਨੂੰ ਜੋ ਕੱਟਾ ਕੱਟੀ ਵੱਛਾ ਨੂੰ ਉਹਦੇ ਵਿੱਚ ਐਡਜਸਟ ਕਰੋ, ਉਹਦੇ ਵਿੱਚ ਬੰਨੋ, ਕਿਉਂਕਿ ਨਿੱਘ ਹੁੰਦਾ ਤੂੜੀ ਦਾ। ਅਤੇ ਹੁਣ ਜਿਹੜੇ ਦੋ ਤਿੰਨ ਮਹੀਨੇ ਮੱਝਾਂ ਗਾਵਾਂ ਨੂੰ ਕੇਅਰ ਬਚਾ ਲਓ, ਉਹਨਾਂ ਨੂੰ ਠੰਡ ਤੋਂ ਬਚਾ ਲਓ, ਕਿਉਂਕਿ ਅੱਜ ਕੱਲ੍ਹ ਬੰਦੇ ਨੂੰ ਠੰਡ ਲੱਗ ਜਾਂਦੀ, ਮੱਝਾਂ ਗਾਵਾਂ ਕੀ ਆ। ਇਸ ਕਰਕੇ ਬੇਨਤੀ ਆ ਵੀ ਮੱਝਾਂ ਗਾਵਾਂ ਦੀ ਦੇਖਭਾਲ ਵੱਡੇ ਪੱਧਰ 'ਤੇ ਕਰੋ ਅਤੇ ਦੁੱਧ 'ਚ ਮੇਰੇ ਭਰਾ ਘਪਲਾ ਨਾ ਕਰਿਆ ਕਰੋ, ਨਾ ਪਾਣੀ ਪਾਓ ਮੇਰੇ ਵੀਰ, ਚੰਗਾ। ਫਿਰ ਪੰਜ ਦਸ ਵੱਧ ਲੈ ਲਓ, ਉਹ ਨਹੀਂ ਚੱਕਰ, ਉਹ ਬੰਦਾ ਭਰ ਦਿੰਦਾ। ਆਂਹਦੇ ਨਾ ਵੀ ਆਪਾਂ ਲੋਅਰ ਜਾਂ ਕੈਪਰੀ ਜਾਂ ਘੜੀ ਕੋਈ ਵਧੀਆ ਲੈ ਜੇ, ਭਾਵੇਂ ਸੌ ਦੋ ਸੌ ਮਹਿੰਗੀ ਹੋਵੇ ਤਾਂ ਬੰਦਾ ਲੈ ਲੈਂਦਾ ਵੀ ਚੱਲ ਸਾਲ ਸਾਲ ਦੋ ਸਾਲ ਤਿੰਨ ਸਾਲ ਸੈੱਲ ਕੱਢੂਗਾ ਘੜੀ ਦਾ। ਇਸ ਕਰਕੇ ਬੇਨਤੀ ਹੈ ਵੀ ਮੱਝਾਂ ਗਾਵਾਂ ਦੀ ਦੁੱਧ ਆਪਾਂ ਜੇ ਪੀਂਦੇ ਹਾਂ ਨਾ, ਦ ਲੱਸੀ, ਦੁੱਧ, ਦਹੀਂ, ਮੱਖਣ, ਪਨੀਰ, ਸਾਰਾ ਕੁਛ, ਇਹ ਸਾਰਾ ਦੁੱਧ 'ਚ ਪੈਦਾਵਾਰ ਹੋਣਾ। ਹੁਣ ਵਿਆਹ ਦੇ ਸੀਜ਼ਨ 'ਚ ਪਨੀਰ ਵਾਲੇ ਪਕ ਪਨੀਰ ਵਾਲੇ ਪਕੌੜਿਆਂ ਤੋਂ ਬਿਨਾਂ ਬੰਦਾ ਰਹਿੰਦਾ ਹੀ ਨਹੀਂ। ਇਸ ਕਰਕੇ ਸਾਡੀ ਬੇਨਤੀ ਹੈ ਵੀ ਟੋਪਿਕ ਹੋ ਜਾਣਾ ਲੰਮਾ, ਤਾਂ ਮੈਂ ਨਿੱਕੇ ਨਿੱਕੇ ਗੱਲਾਂ ਐਡ ਕੀਤੀਆਂ ਵੀ ਮੱਝਾਂ ਗਾਵਾਂ ਦੀ ਦੇਖਭਾਲ ਕਰੋ, ਟਾਈਮ ਸਿਰ ਨਵਾਓ, ਟਾਈਮ ਸਿਰ ਦੁੱਧ ਚੋ, ਟਾਈਮ ਸਿਰ ਪੱਠੇ ਪਾਓ। ਕਈਆਂ ਨੇ ਤਾਂ ਪੱਖੇ ਵੀ ਲਾਏ, ਕੂਲਰ ਵੀ ਲਾਏ ਆ ਕਈਆਂ ਨੇ ਨੇ ਕਈਆਂ ਨੇ ਗਰਮੀਆਂ 'ਚ ਫੁਹਾਰੇ ਲਾਏ, ਜਿੱਦਾਂ ਆਪਾਂ ਪਾਣੀ ਵਾਲੇ ਫੁਹਾਰੇ ਨਿੱਕੇ ਨਿੱਕੇ ਲਾਏ। ਇਸ ਕਰਕੇ ਬੇਨਤੀ ਹੈ ਮੱਝਾਂ ਗਾਵਾਂ ਦੀ ਦੇਖਭਾਲ ਕੇਅਰ, ਟਾਈਮ ਸਿਰ ਪੱਠੇ ਪਾਓ ਅਤੇ ਟਾਈਮ ਸਿਰ ਨਵਾਓ ਧੁਆਓ, ਟਾਈਮ ਸਿਰ ਸਾਰਾ ਕੰਮ ਕਰੋ। ਅਤੇ ਕੋਈ ਸ਼ਬਦ ਮਾੜਾ ਅੱਗਾ ਪਿੱਛਾ ਬੋਲ ਗਿਆ ਵਾਂ ਤਾਂ ਮਾਫ ਕਰਿਓ। ਇੱਥੇ ਟੋਪਿਕ ਦੀ ਸਮਾਪਤੀ ਆ। ਸਤਿ ਸ਼੍ਰੀ ਅਕਾਲ, ਧੰਨਵਾਦ।